ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤੇ ਅੱਜ ਤਰੀਕ ਜਿਹੜੀ ਹੋ ਗਈ ਜੀ ਸੱਤ ਫਰਵਰੀ ਤੇ ਦੋ ਹਜ਼ਾਰ ਪੱਚੀ, ਤੇ ਆਏ ਆ ਕੋਟਕਪੂਰਾ ਮੰਡੀ ਦੇ ਵਿੱਚ ਸਬਜ਼ੀ ਦੇ ਤਾਜ਼ੇ ਰੇਟ ਜਾਣਨ ਲਈ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਜ਼ਰੂਰ ਕਰ ਲਓ ਸਬਸਕ੍ਰਾਈਬ, ਨਾਲ ਘੰਟੀ ਵਾਲਾ ਬਟਨ ਵੀ ਦੱਬਣਾ ਨਾ ਭੁੱਲਿਓ, ਕਿਉਂਕਿ ਜਿਹੜਾ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜਾਣਦੇ ਹਾਂ ਆਪਾਂ ਅੱਜ ਦੇ ਤਾਜ਼ੇ ਰੇਟ। ਲਓ ਜੀ, ਜਿਹੜੇ ਤੁਸੀਂ ਆਹ ਡੱਬੇ ਦੇ ਵਿੱਚ ਅਨਾਰ ਪਏ ਦੇਖਦੇ ਹੋ ਲਾਲ ਲਾਲ ਜਿਹੜੇ, ਅੱਜ ਵੀ ਇਹ ਵਿਕਿਆ ਚੌਦਾਂ ਸੌ ਰੁਪਏ ਤੋਂ ਲੈ ਕੇ ਜਿਹੜਾ ਸੋਲਾਂ ਸੌ ਰੁਪਏ ਤੱਕ ਜਿਹੜਾ ਕੁਆਲਿਟੀ ਦੇ ਹਿਸਾਬ ਨਾਲ ਵਿਕਿਆ। ਤੇ ਜੇ ਗੱਲ ਕਰੀਏ ਆਪਾਂ ਅੰਗੂਰ ਦੀ, ਬੜਾ ਉੱਚ ਕੁਆਲਿਟੀ ਦਾ ਇਹ ਅੰਗੂਰ ਆ ਤੇ ਜਿਹੜਾ ਅੱਜ ਇਹਦਾ ਰੇਟ ਆ ਦਸ ਕਿਲੋ ਦਾ ਇਹ ਕਰੇਟ ਹੁੰਦਾ ਤੇ ਸੱਤ ਸੌ ਰੁਪਏ ਦਾ ਜਿਹੜਾ ਇਹ ਕਰੇਟ ਅੱਜ ਵਿਕਿਆ। ਤੇ ਜੇ ਇਹਦਾ ਕਾਲਾ ਅੰਗੂਰ ਆ, ਕਾਲਾ ਅੰਗੂਰ ਆ ਵੀ ਜਿਹੜਾ ਹਜ਼ਾਰ ਰੁਪਏ ਦਾ ਉਹ ਕਰੇਟ ਜਿਹੜਾ ਕਾਲੇ ਅੰਗੂਰ ਦਾ ਵਿਕਿਆ, ਤੇ ਇਹ ਵੀ ਦਸ ਕਿਲੋ ਦਾ ਕਰੇਟ ਹੀ ਹੁੰਦਾ ਕਾਲੇ ਅੰਗੂਰ ਦਾ ਵੀ। ਤੇ ਜੇ ਕੇਲੇ ਦੀ ਗੱਲ ਕਰੀਏ, ਕੇਲਾ ਕੱਲ੍ਹ ਵਾਲੇ ਰੇਟ ਹੀ ਪੈਂਤੀ ਚਾਲੀ ਦੇ ਆਸੇ-ਪਾਸੇ ਜਿਹੜਾ ਕੱਲ੍ਹ ਕੇਲਾ ਜਿਹੜਾ ਵਿਕਿਆ। ਅੱਜ ਵੀ ਮੰਡੀ ਦੇ ਵਿੱਚ ਕੁਆਲਿਟੀ ਦੇ ਹਿਸਾਬ ਨਾਲ ਜਿਹੜੀ ਤੁਸੀਂ ਬੰਦ ਗੋਭੀ ਪਈ ਵੇਖ ਰਹੇ ਹੋ, ਬੜੀ ਉੱਚ ਕੁਆਲਿਟੀ ਦੀ ਬੰਦ ਗੋਭੀ ਆ ਤੇ ਇਹ ਜਿਹੜੀ ਅੱਜ ਚਾਰ ਰੁਪਏ ਜਿਹੜੀ ਕਿਲੋ ਵਿਕੀ ਆ ਮੰਡੀ ਦੇ ਵਿੱਚ। ਤੇ ਜੇ ਲਿਫਾਫੇ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਪੱਚੀ ਕਿਲੋ ਲਿਫਾਫਾ ਹੁੰਦਾ ਤੇ ਆਮ ਜੇ ਕਿਲੋ ਦੇ ਹਿਸਾਬ ਨਾਲ ਗੱਲ ਕਰੀਏ ਬਈ ਚਾਰ ਰੁਪਏ ਕਿਲੋ ਵਿਕੀ ਆ। ਤੇ ਜੇ ਜਿਹੜੀ ਫੁੱਲ ਗੋਭੀ ਆ, ਤੁਸੀਂ ਦੇਖ ਸਕਦੇ ਹੋ ਫੁੱਲ ਗੋਭੀ ਜਿਹੜੀ ਕੁਆਲਿਟੀ ਦੇ ਹਿਸਾਬ ਨਾਲ ਜਿਹੜੀ ਅੱਜ ਜਿਹੜੀ ਦੋ ਰੁਪਏ ਜਿਹੜੀ ਸਿਰਾ ਕੁਆਲਿਟੀ ਵਿਕੀ ਆ, ਉੱਚ ਕੁਆਲਿਟੀ ਦਾ ਫੁੱਲ ਪਈ ਆ ਇਹ। ਤੇ ਲਿਫਾਫਾ ਜਿਹੜਾ ਚੌਵੀ ਪੱਚੀ ਕਿਲੋ ਦਾ ਹੁੰਦਾ ਇਹ, ਤੇ ਦੋ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਇਹ ਵਿਕੀ ਅੱਜ। ਲਓ ਜੀ, ਸਾਗ ਦੀ ਸਾਗ ਦੀ ਗੁੱਟੀ ਅੱਜ ਕੀ ਰੇਟ ਵਿਕੀ ਆ?
ਪੰਜ ਰੁਪਏ ਗੁੱਟੀ।
ਪੰਜ ਰੁਪਏ ਗੁੱਟੀ ਵਿਕੀ, ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਤੇ ਧਨੀਏ ਦੀ?
ਧਨੀਆ ਦੋ ਰੁਪਏ, ਤਿੰਨ ਰੁਪਏ ਗੁੱਟੀ।
ਦੋ ਰੁਪਏ ਤੇ ਤਿੰਨ ਰੁਪਏ ਦੀ ਗੁੱਟੀ ਵਿਕੀ। ਤੇ ਆ ਮੇਥੇ?
ਇੱਥੇ ਪੰਜ ਰੁਪਏ।
ਅੱਛਾ, ਪੰਜ ਰੁਪਏ ਗੁੱਟੀ ਵਿਕੀ ਅੱਜ ਹੈ। ਤੇ ਪਾਲਕ ਦੀ ਅੱਜ ਸੀਗਾ?
ਪਾਲਕ ਦੋ ਰੁਪਏ ਗੁੱਟੀ।
ਅੱਛਾ, ਪਾਲਕ ਦੀ ਦੋ ਰੁਪਏ ਗੁੱਟੀ ਵਿਕੀ ਆ। ਤੇ ਬਾਥੂ ਅੱਜ?
ਬਾਥੂ ਤਿੰਨ ਰੁਪਏ ਗੁੱਟੀ।
ਅੱਛਾ, ਤਿੰਨ ਰੁਪਏ ਗੁੱਟੀ ਵਿਕੀ ਆ। ਤੇ ਰੇਟ ਆ ਜਿਹੜੀ
ਤੇ ਉਹ
ਹਾਂ ਹਾਂ ਜੇ ਚ ਆਪਾਂ ਛੋਲੀਏ ਦੀ ਕੀਮਤ ਦੀ ਗੱਲ ਕਰੀਏ, ਚੰਗਾ ਛੋਲੀਆ ਜਿਹੜਾ ਅੱਜ ਬਈ ਸਤਾਈ ਪੱਚੀ ਸਤਾਈ ਰੁਪਏ ਤੱਕ ਜਿਹੜਾ ਵਿਕਿਆ ਜੇ ਚੰਗਾ ਛੋਲੀਆ, ਚੰਗੇ ਦਾਣੇ ਹੁਣ ਉਹਦੇ ਵਿੱਚ, ਤੇ ਬਾਕੀ ਕੁਆਲਿਟੀ ਦੇ ਹਿਸਾਬ ਨਾਲ ਇਹਦਾ ਰੇਟ ਹੁੰਦਾ। ਲਓ ਜੀ, ਕਿੰਨੂ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਅਬੋਹਰ ਦਾ ਕਿੰਨੂ ਆ ਇਹ ਜਿਹੜਾ ਵਿਕਿਆ ਪੈਂਤੀ ਛੱਤੀ ਸੈਂਤੀ ਰੁਪਏ ਤੱਕ ਜਿਹੜਾ ਵਿਕਿਆ। ਆਮ ਜਿਹੜਾ ਲੋਕਲ ਕਿੰਨੂ ਉਹ ਬੱਤੀ ਕੁ ਰੁਪਏ ਤੱਕ ਵਿਕਿਆ ਜਿਹੜਾ ਕਿੰਨੂ। ਤੇ ਲਓ ਜੀ, ਜੇ ਆਪਾਂ ਆਲੂਆਂ ਦੀ ਗੱਲ ਕਰੀਏ, ਆਲੂ ਜਿਹੜਾ ਆਲੂ ਜਿਹੜਾ ਲਾਲ ਆਲੂ ਆ ਜਿਹੜਾ, ਉਹਦਾ ਜਿਹੜਾ ਰੇਟ ਅੱਜ ਰਿਹਾ ਵੀ ਕੁਆਲਿਟੀ ਦੇ ਹਿਸਾਬ ਨਾਲ ਚਾਰ ਸੌ ਰੁਪਏ ਤੋਂ ਲੈ ਕੇ ਸਾਢੇ ਚਾਰ ਸੌ ਰੁਪਏ ਤੱਕ ਜਿਹੜਾ ਗੱਟਾ ਵਿਕਿਆ। ਤੇ ਜੇ ਆਪਾਂ ਚਿੱਟੇ ਆਲੂ ਦੀ ਗੱਲ ਕਰੀਏ, ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਚਿੱਟਾ ਆਲੂ ਆ ਉਹ ਪੰਜ ਸੌ ਰੁਪਏ ਦਾ ਗੱਟਾ ਵਿਕਿਆ, ਪੰਜਾਹ ਕਿਲੋ ਦਾ ਗੱਟਾ ਹੁੰਦਾ। ਤੇ ਜੇ ਗੰਢਾ ਜਿਹੜਾ ਗੰਢਾ ਬਈ ਅੱਜ ਤੇਈ ਰੁਪਏ ਵੀਹ ਇੱਕੀ ਬਾਈ ਤੇਈ ਰੁਪਏ ਤੋਂ ਲੈ ਕੇ ਜਿਹੜਾ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਵੀ ਪੂਰੇ ਪੱਚੀ ਕੁ ਰੁਪਏ ਤੱਕ ਜਿਹੜਾ ਵਿਕਿਆ, ਚੰਗੀ ਕੁਆਲਿਟੀ ਦਾ ਜਿਹੜਾ ਗੰਢਾ ਵਿਕਿਆ। ਤੇ ਵੀ ਲਓ ਜੀ, ਟਮਾਟਰ ਤੁਸੀਂ ਦੇਖ ਰਹੇ ਹੋ ਕਰੇਟਾਂ 'ਚ ਪਿਆ ਲਾਲ ਲਾਲ ਟਮਾਟਰ ਆ ਜਿਹੜਾ ਕੁਆਲਿਟੀ ਦੇ ਹਿਸਾਬ ਨਾਲ ਤੇਰਾਂ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਜਿਹੜਾ ਇਹ ਵਿਕਿਆ ਮੰਡੀ ਦੇ ਵਿੱਚ। ਸੀਗਾ ਅੱਜ ਬਈ ਹੈ?
ਇੱਕ ਸੌ ਵੀਹ ਤੋਂ ਤੀਹ।
ਅੱਛਾ, ਇੱਕ ਸੌ ਵੀਹ ਤੋਂ ਤੀਹ, ਚੰਗੀ ਕੁਆਲਿਟੀ ਦੀ ਗਾਜਰ ਹੈ।
ਹਾਂਜੀ, ਸੌ ਤੋਂ ਇੱਕ ਸੌ ਵੀਹ ਦਾ ਭਾਈ ਆਏਗਾ।
ਅੱਛਾ ਅੱਛਾ, ਸੌ ਤੋਂ ਇੱਕ ਸੌ ਵੀਹ ਦਾ ਵੀ ਇਹ ਲਫਾਫਾ?
ਹਾਂਜੀ, ਪੱਚੀ ਕਿਲੋ।
ਪੱਚੀ ਕਿਲੋ ਦਾ ਜਿਹੜਾ ਲਫਾਫਾ। ਤੇ ਜੇ ਆਹ ਮਿਰਚ ਜਿਹੜੀ ਅੱਜ?
ਮਿਰਚ ਵੀ ਹੈ ਚਾਲੀ ਤੋਂ ਪੰਤਾਲੀ।
ਅੱਛਾ, ਚਾਲੀ ਤੋਂ ਪੰਤਾਲੀ। ਤੇ ਮਟਰ ਜਿਹੜਾ ਚੰਗਾ?
ਮਟਰ ਆਪ ਹੈ ਚੰਗਾ।
ਇਹ ਕੀ ਰੇਟ ਵਿਕਿਆ ਅੱਜ?
ਵੀਹ ਤੋਂ ਬਾਈ ਰੁਪਏ।
ਅੱਛਾ, ਵੀਹ ਤੋਂ ਬਾਈ ਰੁਪਏ। ਤੇ ਸ਼ਿਮਲਾ ਮਿਰਚ?
ਸ਼ਿਮਲਾ ਮਿਰਚ ਤੀਹ ਰੁਪਏ।
ਅੱਛਾ, ਤੀਹ ਰੁਪਏ। ਤੇ ਨਿੰਬੂ ਅੱਜ?
ਨਿੰਬੂ ਵੀ ਗਈ ਪਚਵੰਜਾ।
ਅੱਛਾ, ਨਿੰਬੂ ਪਚਵੰਜਾ ਰੁਪਏ ਰੇਟ ਸੀਗਾ। ਤੇ ਜੇ ਗੱਲ ਕਰੀਏ ਆਪਾਂ ਖੀਰੇ ਦਾ ਕੀ ਰੇਟ ਸੀ ਅੱਜ?
ਲਸਣ ਆਇਆ ਹੈਗਾ, ਲਸਣ ਬਹੁਤ ਹੋ ਗਿਆ। ਖੀਰਾ ਵੀ ਗਈ ਪੱਚੀ ਰੁਪਏ।
ਅੱਛਾ, ਪੱਚੀ ਰੁਪਏ ਵਿਕਿਆ ਅੱਜ। ਤੇ ਲਸਣ ਅੱਜ ਤੇਜ਼ ਹੋਇਆ ਕਿ ਮੰਦਾ ਹੀ ਆ?
ਲਸਣ ਇੱਕ ਸੌ ਵੀਹ ਰੁਪਏ ਹੋ ਗਿਆ। ਆਹ ਪਿਆ ਲਸਣ, ਲਸਣ ਬਹੁਤ ਸ਼ਾਨਦਾਰ।
ਅੱਛਾ, ਬਹੁਤ ਵਧੀਆ ਲਸਣ ਆ।
ਉਹ ਪਿਆਜ਼ ਦੇ ਦਈਏ।
ਤੇ ਲਸਣ ਤੁਸੀਂ ਕੁਆਲਿਟੀ ਇੱਕ ਸੌ ਵੀਹ ਰੁਪਏ ਵਿਕਿਆ। ਤੇ ਭਿੰਡੀ ਦੀ ਜੇ ਗੱਲ ਕਰੀਏ, ਭਿੰਡੀ ਦਾ ਰੇਟ ਤੁਸੀਂ ਵੇਖ ਸਕਦੇ ਹੋ, ਕੁਆਲਿਟੀ ਮੰਡੀ ਦੇ ਵਿੱਚ ਆ ਚੁੱਕੀ ਆ। ਤੇ ਭਿੰਡੀ ਦਾ ਭਿੰਡੀ ਦਾ ਰੇਟ ਕੀ ਸੀ ਅੱਜ?
ਭਿੰਡੀ ਵੀ ਗਈ ਅੱਸੀ ਪਚਾਸੀ ਰੁਪਏ ਹੋਲਸੇਲ।
ਅੱਛਾ, ਹੋਲਸੇਲ ਜਿਹੜਾ ਰੇਟ ਆ ਭਿੰਡੀ ਦਾ ਅੱਸੀ ਪਚਾਸੀ ਰੁਪਏ ਜਿਹੜੀ ਭਿੰਡੀ ਅੱਜ ਵਿਕੀ ਆ ਮੰਡੀ ਦੇ ਵਿੱਚ। ਤੇ ਬਾਕੀ ਟਮਾਟਰ ਦਾ ਤੁਹਾਨੂੰ ਰੇਟ ਆਪਾਂ ਦੱਸ ਚੁੱਕੇ ਸੀਗੇ। ਤੇ ਵੈਂਗਣੀ ਅੱਜ ਕੀ ਰੇਟ ਸੀ?
ਪੰਦਰਾਂ ਰੁਪਏ।
ਅੱਛਾ, ਵੈਂਗਣੀ ਤੇ ਟਿੰਡੇ?
ਟਿੰਡੇ ਵੀ ਵੀਹ।
ਅੱਛਾ, ਜੇ ਆਪਾਂ ਗੱਲ ਕਰੀਏ ਟਿੰਡੇ ਦੀ, ਟਿੰਡੇ ਜਿਹੜੇ ਵਿਕੇ ਆ ਵੀਹ ਰੁਪਏ। ਤੇ ਜਿਹੜੀ ਇਹ ਵੈਂਗਣੀ ਆ ਬਈ, ਵੈਂਗਣੀ ਤੁਸੀਂ ਦੇਖ ਸਕਦੇ ਹੋ, ਤੇ ਵੈਂਗਣੀ ਵਿਕੀ ਆ ਪੰਦਰਾਂ ਰੁਪਏ। ਮਿਰਚ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਇੱਕ ਵਿਕੀ ਹੈ ਚਾਲੀ ਰੁਪਏ ਔਰਲੀ। ਤੇ ਪਹਿਲੀ ਜਿਹੜੀ ਮੋਟੀ ਪਕੌੜਾ ਮਿਰਚ ਹੈ, ਇਹ ਵਿਕੀ ਹੈ ਬਾਈ ਜੀ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਅੱਜ ਮੰਡੀ ਦੇ ਵਿੱਚ। ਤੇ ਮੰਡੀ ਦੇ ਵਿੱਚ ਜਿਹੜਾ ਅੱਜ ਪੇਠਾ ਵਿਕਿਆ ਬਈ, ਉੱਚ ਕੁਆਲਿਟੀ ਦਾ ਜਿਹੜਾ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ। ਤੇ ਜੇ ਗੱਲ ਕਰੀਏ ਆਪਾਂ ਹਰੇ ਗੰਢੇ ਦੇ, ਟੌਪ ਕੁਆਲਿਟੀ ਦਾ ਜਿਹੜਾ ਵਿਕਿਆ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ। ਤੇ ਜੇ ਗੱਲ ਕਰੀਏ ਸ਼ਿਮਲਾ ਮਿਰਚ ਜਿਹੜੀ ਪੈਂਤੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕੀ ਅੱਜ ਮੰਡੀ 'ਚ। ਤੇ ਭੁੜਥਾ ਜਿਹੜਾ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ ਅੱਜ ਮੰਡੀ 'ਚ। ਜੇ ਗੱਲ ਕਰੀਏ ਆਪਾਂ ਸਟ੍ਰਾਬੇਰੀ ਦੀ, ਸਟ੍ਰਾਬੇਰੀ ਦੇ ਵਿੱਚ ਜਿਹੜਾ ਵਿਕਿਆ ਡੱਬਾ ਸਾਢੇ ਕੁ ਤਿੰਨ ਸੌ, ਚਾਰ ਸੌ ਰੁਪਏ ਤੱਕ। ਕਾਲਾ ਅੰਗੂਰ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਹਜ਼ਾਰ ਰੁਪਏ ਦਸ ਕਿਲੋ ਦਾ ਕਰੇਟ ਮਿਲਦਾ। ਤੇ ਜੇ ਗੱਲ ਕਰੀਏ ਆਪਾਂ ਕੀਵੀ ਦੀ, ਕੀਵੀ ਜਿਹੜੀ ਟਰੇ ਅੱਜ ਵਿਕੀ ਆ ਅੱਠ ਸੌ, ਸਾਢੇ ਅੱਠ ਸੌ ਰੁਪਏ ਤੱਕ ਜਿਹੜੀ ਕੀਵੀ ਦੀ ਟਰੇ ਵਿਕੀ ਆ ਕੁਆਲਿਟੀ ਦੇ ਹਿਸਾਬ ਨਾਲ। ਤੇ ਡਰੈਗਨ ਤੇ ਡਰੈਗਨ ਫਰੂਟ ਹਜ਼ਾਰ ਰੁਪਏ ਦਾ ਡੱਬਾ, ਦਸ ਕਿਲੋ ਦਾ ਜਿਹੜਾ ਇਹ ਡੱਬਾ ਹੁੰਦਾ। ਧੰਨਵਾਦ ਜੀ ਸਾਰਿਆਂ ਦਾ।